ਮੈਂ ਤੇ ਜੋਤ ਚਲੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਣ। ਹਜੇ ਅਸੀਂ ਬਸਤੀ ਚੌਂਕ ਪਹੁੰਚੇ, ਇੰਨੀ ਸਪੀਡ ਤੇ ਮੀਂਹ ਉਤਰ ਆਇਆ, ਇੰਨੀ ਜ਼ੋਰ ਤੇ। ਹੁਣ ਅਸੀਂ ਵਾਪਸੀ ਘਰ ਨੂੰ ਜਾ ਰਹੇ ਹਾਂ। ਅੱਗੇ ਕਿਵੇਂ ਜਾਵਾਂਗੇ ਫਿਰ? ਮੈਂ ਕਿਹਾ ਚਲੋ ਹੁਣ ਵਾਪਸੀ ਚੱਲਦੇ ਆ ਘਰ ਨੂੰ। ਫਿਰ ਮੈਂ ਬਸਤੀ ਚੌਂਕ ਚੋਂ ਆਟੋ ਕਰਿਆ ਸਾਲਮ। ਮੈਂ ਕਿਹਾ ਭਰਾਵਾ ਪੰਜਾਹ ਰੁਪਏ ਲੈ ਲਈ, ਸਾਨੂੰ ਘਰੇ ਛੱਡਿਆ ਸਾਲਮ ਤੇ। ਇਹ ਸਵਾਰੀਆਂ ਉਡੀਕ ਰਹੇ। ਮੈਂ ਕਿਹਾ ਤੂੰ ਸਵਾਰੀਆਂ ਨੂੰ ਛੱਡ, ਸਾਨੂੰ ਘਰੇ ਪਹੁੰਚਾ ਦੇ। ਮੇਰਾ ਸਾਰੇ ਪਰਸ ਭਿੱਜ ਗਿਆ, ਇੰਨਾ ਸ਼ੁਕਰ ਮੇਰਾ ਫੋਨ ਫਾਨ ਬਚ ਗਏ ਨੇ। ਇੱਥੇ ਬਾਹਰ ਰੱਖ ਦਿੰਦੀ ਹਾਂ, ਸੁੱਕ ਜੂਗਾ। ਪੈਸੇ ਪੂਸੇ ਮੈਂ ਸਾਰੇ ਕੱਢ ਲਏ, ਗਿੱਲੇ ਨਾ ਹੋ ਜਾਣ। ਬਸਤੀ ਚੌਂਕ ਤੋਂ ਮੁੜ ਕੇ ਆਏ ਆ ਅਸੀਂ, ਸਾਰੇ ਸਾਰੇ ਗਿੱਲੀਆਂ ਹੋ ਗਈਆਂ, ਮਾਮਾ ਤੋਂ ਪੂਰੀਆਂ ਭਿੱਜ ਗਈਆਂ। ਇੰਨੀ ਸਪੀਡ ਤੇ ਨਹੀਂ ਤੇ ਜਦੋਂ ਘਰੋਂ ਅਸੀਂ ਨਿਕਲੀਆਂ ਨਾ ਮੇਨ ਗੇਟ ਤੋਂ, ਇੰਨੀ ਜ਼ਿਆਦਾ ਧੁੱਪ ਸੀ ਨਾ, ਬਸਤੀ ਚੌਂਕ ਪਹੁੰਚਦੇ ਪਹੁੰਚਦੇ ਮੀਂਹ ਆ ਗਿਆ। ਜਦੋਂ ਮੈਂ ਆਹ ਮੇਨ ਗੇਟ ਖੋਲ੍ਹਿਆ, ਇੰਨੀ ਕੜਾਕੇ ਦੀ ਧੁੱਪ ਸੀ। ਗੁਰਦੁਆਰਾ ਸਾਹਿਬ ਕੋਲੇ ਪਹੁੰਚੇ, ਇੱਥੇ ਸ਼ਿਵਾਜੀ ਨਗਰ ਚੌਂਕ ਪਹੁੰਚੇ, ਥੋੜ੍ਹੀ ਜਿਹੀ ਹਵਾ ਜਿਹੀ ਚੱਲੀ ਇੱਕਦਮ, ਜਿਵੇਂ ਹਨੇਰੀ ਜਿਹੀ ਹੁੰਦੀ ਹੈ ਨਾ, ਹਨੇਰੀ ਜਿਹੀ ਵਾਂਗੂ ਬੁੱਲਾ ਜਿਹਾ ਆਇਆ ਹਵਾ ਦਾ। ਮੈਂ ਕਿਹਾ ਚੱਲ ਕੋਈ ਨਹੀਂ, ਹਨੇਰੀ ਉਹ ਆ। ਥੋੜ੍ਹੇ ਚਿਰ ਬਾਅਦ ਇੰਨਾ ਜ਼ਿਆਦਾ ਬਸਤੀ ਚੌਂਕ ਪਹੁੰਚੇ ਤੇ ਇੰਨਾ ਜ਼ਿਆਦਾ ਮੀਂਹ ਆ ਗਿਆ, ਇੰਨੀ ਜ਼ੋਰ ਜ਼ੋਰ ਬੱਦਲ ਗੱਜਣ ਲੱਗ ਗਏ ਨਾ, ਹੱਦ ਤੋਂ ਜ਼ਿਆਦਾ ਜ਼ੋਰ ਮੀਂਹ ਆ ਗਿਆ। ਕੱਲ੍ਹ ਵੀ ਜਾਣਾ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਕੱਲ੍ਹ ਅਸੀਂ ਲੇਟ ਹੋ ਗਏ। ਹਾਂ ਹਾਂ ਪੁੱਤ ਹਾਂ। ਤੇ ਅੱਜ ਧੱਕੇ ਨਾਲੇ ਮੈਂ ਤਿਆਰ ਹੋਈ, ਮੈਂ ਕਿਹਾ ਚੱਲ ਚੱਲਦੇ ਆ, ਬਾਕੀ ਕੰਮ ਆ ਕੇ ਕਰਾਂਗੇ। ਪਤਾ ਨਹੀਂ ਬਾਬਾ ਜੀ ਨੂੰ ਕੀ ਮਨਜ਼ੂਰ ਆ, ਮੱਥੇ ਨਹੀਂ ਟੇਕ ਹੋਇਆ, ਦੋ ਦਿਨ ਹੋ ਗਏ ਜਾਂਦੀ ਨੂੰ। ਵੈਸੇ ਕਈ ਦਿਨ ਹੋ ਗਏ ਮੈਨੂੰ ਸੋਚਦੀ ਨੂੰ ਵੀ ਮੈਂ ਜਾਵਾਂ, ਮੱਥਾ ਟੇਕ ਕੇ ਆਵਾਂ। ਤੇ ਮੇਰਾ ਪੁੱਤ ਵੀ ਆ ਗਿਆ। ਤੇ ਜੋਤਾ ਕੱਪੜੇ ਚੇਂਜ ਕਰ ਲੈ, ਤੇਰੇ ਕੱਪੜੇ ਵੀ ਗਿੱਲੇ ਆ, ਮੈਂ ਵੀ ਚੇਂਜ ਕਰਦੀ ਆ। ਤਾਰ ਕੇ ਨਾ ਬਾਹਰ ਰੈਕ ਤੇ ਸੁੱਕਣੇ ਪਾ ਦੇ। ਮੇਰਾ ਪੁੱਤ ਤਿਆਰ ਤਿਉਰ ਹੋਇਆ ਵਿਚਾਰਾ। ਚੱਲ ਤੈਨੂੰ ਹੀ ਦਿਖਾ ਰਹੀ ਹਾਂ। ਆਵਾਜ਼ ਲੱਗੀ ਆ ਮੈਨੂੰ, ਉਹ ਲੋਹੇ ਦਾ ਦਰਵਾਜ਼ਾ ਨਾ, ਉਹਦੇ ਨਾਲ ਉਹਦੇ ਉੱਪਰ ਜਦੋਂ ਵੱਜਦੇ ਨਾ ਪਤਾ ਚੱਲਦਾ।
ਬਹੁਤ ਬੱਦਲ ਗੱਜ ਰਿਹਾ। ਫਸਲਾਂ ਦਾ ਨੁਕਸਾਨ ਆ ਬਹੁਤ ਜ਼ਿਆਦਾ। ਨੁਕਸਾਨ ਤਾਂ ਪਹਿਲਾਂ ਹੀ ਹੋ ਗਿਆ, ਤਾਂ ਇੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ। ਹਾਂ ਹਾਂ, ਪਹਿਲਾਂ ਆਹ ਪਾਓ, ਇਹਨੂੰ ਪਾਓ। ਤਿੰਨੇ ਦਿਨ ਹੋ ਗਏ ਮੀਂਹ ਪਾਉਂਦੇ ਨੂੰ। ਮੰਡੀਆਂ ਦੇ ਵਿੱਚ ਦੇਖਦੇ ਇੰਨੀ ਕਣਕ ਰੁਲ ਰਹੀ ਹੈ, ਇੰਨੀ ਕਣਕ ਰੁਲਦੀ ਹੈ ਨਾ, ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਵਾ। ਹਟ ਜਾਵੇ ਮੀਂਹ, ਚੱਲ ਜਿੰਨਾ ਵੀ ਪੈਣਾ ਨਾ ਸ਼ਹਿਰਾਂ 'ਚ ਪਹਿਲੇ ਦੱਬ ਕੇ ਪਹਿਲੇ, ਪਰ ਸ਼ਹਿਰਾਂ 'ਚ ਵੀ ਉਹ ਸਾਈਡ ਪਵੇ ਜਿਹੜੇ ਸਾਈਡ ਨਾ ਦਾਣਾ ਮੰਡੀ ਨਾ ਹੋਵੇ। ਬਹੁਤ ਫਸਲਾਂ ਦਾ ਨੁਕਸਾਨ ਹੋ ਰਿਹਾ। ਹੁਣ ਜਿਵੇਂ ਮੇਰੀ ਜ਼ਮੀਨ ਪਿੰਡ ਠੇਕੇ 'ਤੇ ਦਿੱਤੀ, ਮੈਂ ਤਾਂ ਡੰਗ ਨਾਲ ਉਹਨਾਂ ਤੋਂ ਠੇਕਾ ਲੈ ਲੈਣਾ ਹੈ ਨਾ, ਵੀ ਮੈਂ ਇੰਨੇ 'ਚ ਦਿੱਤੀ, ਮੈਨੂੰ ਇੰਨਾ ਠੇਕਾ ਦਿਓ। ਅਤੇ ਹੁਣ ਇਹ ਤਾਂ ਉਹਨਾਂ ਨੂੰ ਪਤਾ ਨਾ ਉਹਨਾਂ 'ਤੇ ਕੀ ਬੀਤ ਰਹੀ ਆ, ਉਹਨਾਂ ਦੇ ਕਿੰਨਾ ਨੁਕਸਾਨ ਹੋ ਰਿਹਾ। ਠੇਕੇ ਵਾਲਿਆਂ ਨੂੰ ਤਾਂ ਫਾਇਦਾ, ਕੋਈ ਟੈਨਸ਼ਨ ਨਹੀਂ। ਵਾਹਿਗੁਰੂ ਜੀ। ਠੇਕੇ ਵਾਲਿਆਂ ਨੂੰ ਤਾਂ ਕੋਈ ਟੈਨਸ਼ਨ ਨਹੀਂ ਗੀ, ਉਹਨਾਂ ਦਾ ਠੇਕਾ ਲੈ ਲੈਣਾ। ਟੈਨਸ਼ਨ ਆ ਜੱਟਾਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਆ,
ਦੁਨੀਆ ਖਰਾਬ ਹੋ ਜੂਗੀ।
ਕਿਸਾਨਾਂ ਨੂੰ ਆ ਜਿਹਨਾਂ ਦੀ ਫਸਲ ਖਰਾਬ ਹੋ ਰਹੀ ਆ, ਰੁਲ ਰਹੀ ਆ। ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ, ਕਿਵੇਂ ਕਰਜ਼ੇ ਦੇਣਗੇ ਇੰਨੇ, ਕਿਵੇਂ ਪੂਰੇ ਕਰਨਗੇ? ਉੱਲੀ ਲੱਗ ਗਈ ਆ, ਗੱਠਾਂ ਬਣੀਆਂ ਪਈਆਂ ਕਣਕਾਂ ਦੇਖ ਰਹੇ ਆ ਖੇਤਾਂ ਉਹਨਾਂ ਦੀਆਂ ਪਈਆਂ ਮੰਡੀਆਂ ਦੇ ਵਿੱਚ।
ਦੁਨੀਆ ਥਾ ਦੋ।
ਤੈਨੂੰ ਵੀ ਦਿਖਾ ਦਾਂ। ਹੁਣ ਮੈਂ ਤਾਂ ਥੋੜ੍ਹੇ ਦਿਨਾਂ ਤੱਕ ਵੀਰੇ ਹੁਣਾਂ ਨੂੰ ਫੋਨ ਕਰ ਦੇਣਾ ਵੀ ਮੇਰਾ ਠੇਕਾ ਪਾ ਦਿਓ ਜ਼ਮੀਨ ਦਾ, ਹੈ ਨਾ। ਉਹਨਾਂ ਨੇ ਪਾ ਦੇਣਾ। ਚਲੋ ਆਪਣੇ ਵੀ ਡੇਢ ਕੁ ਕਿੱਲਾ ਹੈਗਾ ਪਿੰਡ ਜ਼ਮੀਨ ਦਾ, ਠੇਕੇ 'ਤੇ ਦਿੱਤਾ ਹੋਇਆ।
ਉਹ ਤਾਂ ਬਹੁਤ ਨਹੀਂ ਖਰਾਬ।
ਆਪਾਂ ਤਾਂ ਡੰਗ ਨਾਲ ਠੇਕਾ ਲੈ ਲੈਣਾ। ਹੁਣ ਜੱਟ ਜ਼ਿਮੀਂਦਾਰ ਵਿਚਾਰੇ ਪਿੰਡ ਵਾਲੇ ਕੀ ਕਰਨਗੇ? ਹੁਣ ਜਿਹੜੇ ਸਾਡੇ ਵਰਗੇ ਜੱਟ ਸ਼ਹਿਰਾਂ 'ਚ ਬੈਠੇ, ਉਹਨਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ, ਅਸੀਂ ਤਾਂ ਡੰਡੇ ਨਾਲ ਠੇਕਾ ਲੈ ਲੈਣਾ। ਬਹੁਤ ਵੀਡੀਓ ਦੇਖ ਰਹੀ ਹਾਂ, ਮੰਡੀਆਂ ਦੇ ਵਿੱਚ ਕਣਕਾਂ ਰੁਲੀਆਂ ਫਿਰਦੀਆਂ ਨੇ, ਪਾਣੀ 'ਚ ਰੁੜਦੀਆਂ ਫਿਰਦੀਆਂ ਨੇ। ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ, ਬਹੁਤ ਫਸਲਾਂ ਨੂੰ ਅੱਗ ਲੱਗੀ ਆ, ਬਹੁਤ ਕਣਕਾਂ ਨੂੰ ਅੱਗ ਲੱਗੀ ਦੇਖੀ ਆ ਮੈਂ।
ਪਾਣੀ ਭਰ ਜੂਗਾ।
ਬਹੁਤ ਜਾਣੀ ਦੀ ਬਹੁਤ ਜ਼ਿਆਦਾ ਐਤਕੀ ਆਪਣੇ ਜੱਟਾਂ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਬਹੁਤ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ। ਖਾਣ ਜੋਗੇ ਦਾਣੇ ਵੀ ਨਹੀਂ ਬਚੇ ਮੇਰੇ ਹਿਸਾਬ ਨਾਲ।
ਦੇਖੋ, ਪੂਰੀ ਦੁਨੀਆ ਖਰਾਬ ਹੋ ਜੂਗੀ।
ਹਾਂ ਪੁੱਤ।
ਉੱਤੇ ਤਾਂ ਪਾਣੀ ਭਰ ਜੂਗਾ।
ਹੂੰ ਵੈਸੇ ਹੁਣ ਰੱਬ ਨੂੰ ਹੋਰ ਮੀਂਹ ਨਹੀਂ ਪਾਉਣਾ ਚਾਹੀਦਾ, ਨੁਕਸਾਨ ਤਾਂ ਵੈਸੇ ਬਹੁਤ ਹੋ ਚੁੱਕੇ ਨੇ। ਸ਼ਹਿਰਾਂ 'ਚ ਤਾਂ ਪੈ ਜਾਏ ਜਿੰਨਾ ਮਰਜ਼ੀ ਪੈ ਜਾਏ, ਕੋਈ ਡਰ ਨਹੀਂ, ਬਸ ਜਿੱਥੇ ਦਾਣਾ ਮੰਡੀ ਆ ਜਾਂ ਪਿੰਡ ਆ, ਉੱਥੇ ਮੀਂਹ ਨਾ ਪਵੇ ਕਦੇ ਵੀ। ਮੀਂਹ ਪਵੇ ਜਦੋਂ ਰੌਣੀ ਕਰਨੀ ਹੋਵੇ ਜਾਂ ਕੱਦੂ ਕਰਨਾ ਹੋਵੇ, ਉਹ ਸਮੇਂ ਮੀਂਹ ਪਵੇ ਪਿੰਡਾਂ 'ਚ, ਫਸਲ ਦੇ ਟਾਈਮ ਨਾ ਕਦੇ ਪਿੰਡਾਂ 'ਚ ਮੀਂਹ ਪਵੇ।
ਬਾਹਰ ਤੋਂ ਪਤਾ।
ਹੁਣ ਲਾਈਟ ਆਈ ਹੈ ਜਾ ਕੇ, ਜੱਦੀ ਬਾਰਿਸ਼ ਹੋ ਰਹੀ ਹੈ, ਜੱਦੀ ਲਾਈਟ ਗਈ ਹੈ। ਸਾਡਾ ਇਨਵੇਟਰ ਵੀ ਸੀਟੀ ਮਾਰ ਗਿਆ ਸੀ, ਬਾਹਰ ਬੈਠੀਆਂ ਸੀ ਮਾਵਾਂ ਧੀਆਂ। ਹੁਣੇ ਉੱਠ ਕੇ ਅਸੀਂ ਅੰਦਰ ਆਈਆਂ, ਮੇਰਾ ਝੋਲਾ ਵੀ ਉਹ ਬੈਠਾ। ਹੁਣੇ ਉੱਠ ਕੇ ਅਸੀਂ ਅੰਦਰ ਆਈਆਂ, ਜੱਦੀਆਂ ਅਸੀਂ ਬਾਹਰ ਬੈਠੀਆਂ, ਇੰਨੀ ਬੁਰੀ ਹਾਲਤ ਹੋ ਗਈ, ਇਨਵੇਟਰ ਨੇ ਵੀ ਸੀਟੀ ਮਾਰਤੀ, ਇੰਨੀ ਗਰਮੀ ਲੱਗੇ। ਉਹ ਭਾਵੇਂ ਨਾ ਇੰਨੀ ਗਰਮੀ ਲੱਗੇ, ਜਦੋਂ ਬੱਦਲਵਾਈ ਹੁੰਦੀ ਹੈ ਨਾ ਉਦੋਂ ਘਬਰਾਹਟ ਹੁੰਦੀ ਆ।
ਲਾਈਟ ਹੈ ਨਹੀਂ ਸੀ, ਲਾਈਟ ਦਾ ਕਰਕੇ ਇਨਵੇਟਰ ਵੀ ਸੀਟੀ ਮਾਰ ਗਿਆ। ਲਾਈਟ ਕੁਛ ਰਾਤ ਦੀ ਉਹ ਘੱਟ ਆ ਰਹੀ ਆ, ਕੁਛ ਬਾਰਿਸ਼ ਕਰਕੇ ਚਲੀ ਗਈ, ਇਨਵੇਟਰ ਨੇ ਮਾਰੀ ਸੀਟੀ, ਹਨੇਰਾ ਹਨੇਰਾ ਹੋ ਗਿਆ।
ਚੋਚ ਬਾਜਣਾ। ਵਾਹ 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 ਵਾਹ।
ਫਿਰ ਮੇਰੇ ਫੋਨ ਦੀ ਲਾਈਟ ਲਾਈ ਜੋਤ ਨੇ, ਫੋਨ ਦੀ ਲਾਈਟ ਲਾ ਕੇ ਫਿਰ ਅਸੀਂ ਬਾਹਰ ਬੈਠੀਆਂ ਰਹੀਆਂ ਮਾਵਾਂ ਦੀਆਂ ਮੰਜੇ ਤੇ। ਹੁਣੇ ਬੱਸ ਆਈਆਂ ਹਜੇ।
ਮਮਾ, ਮੈਂ ਨਾ ਰਾਤ ਨੂੰ ਨਾ ਪਤਾ ਖੜਾਦਾ ਸੀ।
ਇਹ ਖਿਡੌਣੇ ਖਿਲਾਣੇ ਲੈ ਕੇ ਬਾਹਰ ਦੁਕਾਨ ਲਾ ਕੇ ਬੈਠੀ ਰਹੀ। ਮੈਂ ਹਾਲਤ ਦਿਖਾਉਂਦੀ ਹਾਂ ਸਾਡੇ। ਆ ਦੇਖੋ, ਆਹ ਖੁੰਝੇ ਦਾ ਨਾ ਕਬਾੜ ਬਣਾਇਆ ਹੁੰਦਾ ਚੌਵੀ ਘੰਟੇ ਰੱਖ ਰੱਖ ਕੇ ਖਿਡੌਣੇ ਨਾ।
ਨੋ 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 ਨੋ।
ਇੱਕ ਸਕਿੰਟ, ਇੱਕ ਸਕਿੰਟ। ਆਹ ਖੁੰਝੇ ਦਾ ਇਹ ਬੁਰਾ ਹਾਲ ਕੀਤਾ ਪਿਆ ਹੁੰਦਾ। ਸਾਹਮਣੇ ਆ ਜਾ, ਇੱਧਰ ਆ।
ਉਹਦਾ ਉਹਦਾ ਮੈਂ ਜਾਵਾਂ।
ਕਿੱਧਰ ਚੱਲੀ ਆ ਤੂੰ? ਇੱਧਰ ਆ ਨਾ। ਫਿਰ ਇੱਧਰ ਆਏਗਾ ਤਾਂ ਦਿਸੇਗਾ ਨਾ।
ਇਹਦੇ ਗੁੱਥੇ।
ਫਿਰ ਤੂੰ ਨਹੀਂ ਦੱਸ ਸਕਦਾ, ਰਹਿਣ ਦੇ। ਫਿਰ ਫਰੰਟ ਵਾਲਾ ਕੈਮਰਾ ਖੋਲੇ, ਫਿਰ ਮੈਂ ਬੈਕ ਵਾਲਾ ਥੋੜੀ ਖੋਲਿਆ, ਫਰੰਟ ਕੈਮਰਾ ਇਹ ਤਾਂ। ਬਾਲ ਬਾਲ ਛੱਡ ਦੇ, ਬਾਲ ਛੱਡ ਦੇ ਬਾਈ। ਹੁਣ ਇੱਕ ਅੱਧੇ ਦਿਨ ਚ ਮੌਸਮ ਸਾਫ਼ ਹੋਊਗਾ। ਵੈਸੇ ਤਾਂ ਸਵੇਰ ਤੱਕ ਹੀ ਹੋ ਜਾਵੇ, ਜਦੋਂ ਮੌਸਮ ਸਾਫ਼ ਹੋ ਗਿਆ ਫਿਰ ਜਾਵਾਂਗੇ।
ਤੂੰ ਤੇ ਦੇ ਦੋ।
ਇੱਕ ਅੱਧੇ ਦਿਨ ਤੱਕ ਜਾ ਕੇ ਅਸੀਂ ਗੁਰਦੁਆਰਾ ਸਾਹਿਬ ਤੱਕ ਜਾਵਾਂਗੇ, ਫਿਰ ਮੱਥਾ ਟੇਕ ਕੇ ਆਵਾਂਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ।
ਤੂੰ ਤੇ ਦੇ ਦੋ।
ਉਹ ਬਸ ਭਰਾਵਾ, ਇੰਨੇ ਝੂਟੇ ਨਹੀਂ ਦਿੱਤੇ ਜਾਣੇ। ਮੇਰੇ ਠੋਡੀ ਤੇ ਕੜਾ ਮਾਰਿਆ,
ਬਾਕਾ ਬਾਕਾ ਖੁਗਾ ਖਾਗਾ। ਉੱਤੇ ਚੱਲ ਸਪਾਈਡਰਮੈਨ।
ਕਮਲਾ ਹੋ ਗਿਆ ਇਹ।